ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੀ ਵੱਡੀ ਗਾਇਕਾ ਨੂੰ ਲੱਗਿਆ ਵੱਡਾ ਝਟਕਾ, ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਵੱਡੀ ਅਤੇ ਅਹਿਮ ਖਬਰ। ਇੱਕ ਪਾਸੇ ਪੰਜਾਬ ਦਾ ਜਿਹੜਾ ਸੰਗੀਤ ਹੈ, ਉਸਨੇ ਇਕੱਲੇ ਪੰਜਾਬ ਵਿੱਚ ਨਹੀਂ, ਭਾਰਤ ਵਿੱਚ ਨਹੀਂ, ਲੇਕਿਨ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਕੀਤੀ ਹੈ। ਜਿਸ ਤਰ੍ਹਾਂ ਦਿਲਜੀਤ ਦੋਸਾਂਝ ਹੁਣ ਵਰਲਡ ਵਾਈਡ ਜਿਹੜੇ ਕੰਸਰਟ ਕਰ ਰਹੇ ਨੇ ਅਤੇ ਆਪਣੀ ਪ੍ਰਸਿੱਧੀ ਦਾ ਲੋਹਾ ਮਨਵਾ ਰਹੇ ਨੇ, ਇੱਧਰ ਪੰਜਾਬ ਦੀ ਮਸ਼ਹੂਰ ਗਾਇਕਾ, ਜਿਹਨੂੰ ਮਾਲਵੇ ਦੀ ਕੁਈਨ, ਮਾਲਵੇ ਦੀ ਕੋਇਲ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਆਪਣੀ ਗਾਇਕੀ ਦਾ ਲੋਹਾ ਪੰਜਾਬ ਵਿੱਚ ਨਹੀਂ, ਭਾਰਤ ਵਿੱਚ ਨਹੀਂ, ਲੇਕਿਨ ਪੂਰੇ ਵਰਲਡ ਦੇ ਵਿੱਚ ਜਿਹੜਾ ਹੈ ਮਨਵਾਇਆ ਹੈ। ਉਸ ਦੇ ਗੀਤਾਂ ਨੇ ਸਮਾਂ ਸੀ ਤਹਿਲਕਾ ਮਚਾਇਆ ਸੀ ਤੇ ਹੁਣ ਵੀ ਮਚਾ ਰਹੇ ਨੇ। ਜਦੋਂ ਵੀ ਉਹਨਾਂ ਦਾ ਗੀਤ ਕਿਤੇ ਹੁਣ YouTube ਤੇ, ਸੋਸ਼ਲ ਮੀਡੀਆ ਤੇ ਅਪਲੋਡ ਹੁੰਦਾ ਹੈ, ਤਾਂ ਘੰਟਿਆਂ ਦੇ ਵਿੱਚ ਉਹ ਟ੍ਰੈਂਡਿੰਗ ਜਿਹੜਾ ਹੈ ਈਰਾ ਹੈ, ਉਸ ਨੂੰ ਹਾਸਲ ਕਰ ਲੈਂਦਾ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਪੰਜਾਬ ਦੀ ਮਸ਼ਹੂਰ ਗਾਇਕਾ, ਜਿਸ ਨੂੰ ਮਾਝੇ ਦੀ ਕੋਇਲ ਵੀ ਕਿਹਾ ਜਾਂਦਾ ਹੈ, deepakdhillon। Deepak Dhillon ਜਾਣ ਤੇ ਪਹਿਚਾਣ ਦੀ ਮੁਹਤਾਜ ਨਹੀਂ। ਪੰਜਾਬ ਦਾ ਬੱਚੇ ਤੋਂ ਲੈ ਕੇ ਵੱਡਾ ਅਤੇ ਵੱਡੇ ਤੋਂ ਲੈ ਕੇ ਬੱਚਾ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਹੈ। ਲੇਕਿਨ ਉਹਨਾਂ ਨੂੰ ਬੜਾ ਵੱਡਾ ਸਦਮਾ ਲੱਗਿਆ ਹੈ ਕਿ ਅਚਨਚੇਤ ਉਹਨਾਂ ਦੇ ਪਿਤਾ ਹਰੀ ਚੰਦ ਢਿੱਲੋਂ ਦਾ ਜਿਹੜਾ ਹੈ ਦੇਹਾਂਤ ਹੋ ਗਿਆ ਹੈ। ਇੱਕ ਪਾਸੇ ਗਾਇਕਾ ਦਾ ਰੋ ਰੋ ਕੇ ਬੁਰਾ ਹਾਲ ਹੈ, ਦੂਸਰੇ ਪਾਸੇ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਨੇ ਕਮੈਂਟਾਂ ਦੇ ਵਿੱਚ deepakdhillon ਨੂੰ, ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਕਿ ਅਚਨਚੇਤ ਮੇਰੇ ਫਾਦਰ ਸਾਹਿਬ ਯਾਨੀ ਕਿ ਹਰੀਚੰਦ ਢਿੱਲੋਂ ਦਾ ਦੇਹਾਂਤ ਹੋ ਗਿਆ ਹੈ, ਸੋਸ਼ਲ ਮੀਡੀਆ ਤੇ ਲੋਕ ਕਮੈਂਟ ਕਰਕੇ deepakdhillon ਅਤੇ ਉਸ ਦੇ ਪਰਿਵਾਰ ਨੂੰ ਜਿਹੜਾ ਹੈ ਹੌਸਲਾ ਦੇ ਰਹੇ ਨੇ। ਸਦਮੇ ਦੇ ਵਿੱਚੋਂ ਕਿੰਨੀ ਕੁ ਜਲਦੀ ਬਾਹਰ ਨਿਕਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ deepakdhillon ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦੱਸਿਆ ਹੈ ਕਿ ਮੇਰੇ ਪਿਤਾ ਦੇ ਨਾਲ ਮੇਰਾ ਸਭ ਤੋਂ ਗੂੜ੍ਹਾ ਰਿਸ਼ਤਾ ਸੀ। ਸਮੇਂ-ਸਮੇਂ ਤੇ ਜਦੋਂ ਮੈਨੂੰ ਨਿਰਾਸ਼ਾ ਜਾਂ ਅਸਫਲਤਾ ਹਾਸਲ ਹੋਈ ਜ਼ਿੰਦਗੀ ਦੇ ਵਿੱਚ, ਮੇਰੇ ਡੈਡੀ ਹਰੀਚੰਦ ਢਿੱਲੋਂ ਨੇ ਮੇਰਾ ਸਾਥ ਦਿੱਤਾ। ਜੇਕਰ ਉਹ ਮੈਨੂੰ ਸਪੋਰਟ ਨਾ ਕਰਦੇ, ਸ਼ਾਇਦ ਅੱਜ ਮੈਂ ਨਾਮੀ ਗ੍ਰਾਮੀ ਪੰਜਾਬ ਦੀ ਗਾਇਕਾ ਨਾ ਹੁੰਦੀ। ਸੂਤਰ ਦੱਸਦੇ ਨੇ ਕਿ deepakdhillon ਅਤੇ ਹਰੀਚੰਦ ਢਿੱਲੋਂ ਯਾਨੀ ਕਿ ਉਹਨਾਂ ਦਾ ਪਿਤਾ ਦਾ ਆਪਸੀ ਖੂਬ ਪਿਆਰ ਸੀ। ਪਹਿਲ ਦੇ ਆਧਾਰ ਤੇ ਗਾਇਕੀ ਦੇ ਪਿੱਛੋਂ ਧੱਕਾ ਲਗਾਇਆ ਗਿਆ ਹਰੀਚੰਦ ਢਿੱਲੋਂ ਵੱਲੋਂ। deepakdhillon ਨੇ ਸੋਸ਼ਲ ਮੀਡੀਆ ਤੇ ਪੋਸਟ ਪਾਉਂਦੇ ਹੋਏ ਕਿਹਾ ਕਿ ਮੈਨੂੰ ਇੱਕ ਅਜਿਹਾ ਘਾਟਾ ਪਿਆ ਹੈ ਕਿ ਜਿਹੜਾ ਇਹ ਘਾਟਾ ਮੈਨੂੰ ਸਾਰੀ ਜ਼ਿੰਦਗੀ ਇਹਦਾ ਜਿਹੜਾ ਮੈਂ ਪੂਰਾ ਨਹੀਂ ਕਰ ਸਕਾਂਗੀ, ਯਾਨੀ ਕਿ ਇਸ ਘਾਟੇ ਦੀ ਮੈਂ ਭਰਪਾਈ ਸਾਰੀ ਉਮਰ ਪੂਰਾ ਨਹੀਂ ਕਰ ਸਕਦੀ। ਉਸ ਦੇ ਫੈਨਸ ਵੱਲੋਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ ਗਿਆ। ਕਮੈਂਟ ਪਾ ਕੇ ਲੋਕ ਸੋਸ਼ਲ ਮੀਡੀਆ ਤੇ ਹੌਸਲਾ ਦੇ ਰਹੇ ਨੇ। ਪੰਜਾਬ ਦੀ ਮਸ਼ਹੂਰ ਗਾਇਕਾ, ਜਿਨ੍ਹਾਂ ਨੂੰ ਪੰਜਾਬ ਦੀ ਸੁਰਿੰਦਰ ਕੌਰ ਤੋਂ ਬਾਅਦ ਕੋਇਲ ਵੀ ਕਿਹਾ ਜਾਂਦਾ ਹੈ, deepakdhillon। ਧੰਨਵਾਦ।